ਤਿੰਨ ਹਜ਼ਾਰ ਆ ਚੱਕ।
ਨਹੀਂ ਨਹੀਂ ਲੜਦੇ ਨਹੀਂ।
ਬੱਕਰਿਆਂ ਤੋਂ ਮੈਂ ਸਟਾਰਟਿੰਗ ਕੀਤੀ ਸੀ ਇੱਕ ਜੋੜਾ ਲਿਆ ਕੇ, ਜਿਵੇਂ ਇੱਕ ਆ ਬੱਕਰਾ ਸੀ ਤੇ ਇੱਕ ਇਹਦੇ ਨਾਲ ਬੱਕਰੀ ਸੀ। ਤੇ ਇਸ ਸ਼ੇਰਾ ਹੈਗਾ ਇੱਥੇ ਬਾਰਡਰ ਤੇ ਫਾਜ਼ਿਲਕਾ ਦੇ, ਉਹਦੀ ਲਾਈਨ ਚੱਲਦੀ ਪੂਰੀ ਇਹਨਾਂ ਦੇ ਵਿੱਚ।
ਠੀਕ ਹੈ। ਠੀਕ ਹੈ ਜੀ।
ਸ਼ੇਰੇ ਦਾ ਮਤਲਬ ਆ ਇਹ ਬੰਦੇ ਦਾ ਨਾਮ ਹੀ ਸ਼ੇਰਾ ਹੈ ਤੇ ਹੁਣ ਬੱਕਰਾ ਜਿਹੜਾ ਉਹ ਵੀ ਸ਼ੇਰੇ ਰੰਗ ਦਾ।
ਅੱਛਾ ਜੀ।
ਸ਼ੇਰਾ ਰੰਗ ਦੇ ਬੱਚੇ ਜਿਹੜੇ ਚੰਗੇ ਬਹੁਤ, ਛਿਆਲੀ ਛਿਆਲੀ ਇੰਚ, ਚੁਤਾਲੀ ਚੁਤਾਲੀ ਇੰਚ ਦੇ ਸਹਿ ਸੁਭਾਈ ਆ ਜਾਂਦੇ, ਮਾੜਾ ਬੱਚਾ ਵੀ ਚੰਗਾ ਬਣ ਜਾਂਦਾ।
ਠੀਕ ਹੈ। ਹੂੰ ਹੂੰ ਹੂੰ। ਹੂੰ ਹੂੰ। ਹੂੰ।
ਸ਼ੇਰੇ ਵਾਲਾ ਜਿਹੜਾ ਬੱਕਰਾ ਵੱਡਾ, ਉਹਦਾ ਇਹ ਪੋਤਾ ਹੈ ਤੇ ਬਿੱਲੂ ਦਾ ਬੱਚਾ ਹੈ। ਤੇ ਉਹਦੀ ਆਪਾਂ ਵੀਡੀਓ ਬਿੱਲੂ ਦੀ ਆਪਾਂ ਤੁਹਾਨੂੰ ਬਾਅਦ ਚ ਵਿਖਾਵਾਂਗੇ ਜਿਵੇਂ। ਤੇ ਉਮਰ ਹੈਗੀ ਇਹਦੀ ਪੂਰੀ ਲਗਭਗ ਇੱਕ ਸਾਲ। ਉਹ ਜਿਵੇਂ ਆ ਜਿਹੜੇ ਕੀ ਕਹਿੰਦੇ ਆ ਫੁੱਲੇ ਵਾਲੇ ਨਹੀਂ ਪਾਉਂਦੇ ਯਾਰ, ਇਹਨੂੰ
ਹੂੰ।
ਆ ਇਹ ਡੇਢ ਦਾ ਲਿਆਂਦਾ, ਡੇਢ ਦਾ
ਇਹਨੂੰ ਇਹਨੂੰ ਤਾਂ ਪਾਉਣਗੇ।
ਹਾਂ।
ਪੂਰੇ ਦਾ।
ਚੱਲ
ਚੱਲ ਤਾਂ।
ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਦੀ ਆਪਣੀ ਜਿਹੜੀ ਵੀਡੀਓ ਆ, ਇਹ ਇੱਕ ਨਵੇਂ ਕਨਸੈਪਟ ਤੇ ਆ ਕਿ ਜੋ ਆ ਵੀਡੀਓ ਹੈਗੀ ਆਪਣੀ ਗੋਟ ਫਾਰਮਿੰਗ ਤੇ, ਕਿ ਜਿਹੜਾ ਆਪਣੇ ਜ਼ਿਮੀਂਦਾਰੇ ਵਿੱਚ ਪੂਰਾ ਹੈਲਪਫੁਲ ਆ, ਇੱਕ ਸਹਾਇਕ ਧੰਦਾ ਹੈ, ਤੇ ਇਹਦੇ ਉੱਤੇ ਬਣਾਉਣ ਜਾ ਰਹੇ ਆ। ਤੇ ਸਟਾਰਟਿੰਗ ਕਰਦੇ ਆ ਆਪਾਂ ਇਸ ਵੀਡੀਓ ਦੀ ਆਪਣੇ ਘਰ ਦੇ ਬੱਕਰਿਆਂ ਤੋਂ। ਮੈਂ ਸਟਾਰਟਿੰਗ ਕੀਤੀ ਸੀ ਇੱਕ ਜੋੜਾ ਲਿਆ ਕੇ, ਜਿਵੇਂ ਇੱਕ ਆ ਬੱਕਰਾ ਸੀ ਤੇ ਇੱਕ ਇਹਦੇ ਨਾਲ ਬੱਕਰੀ ਸੀ। ਤੇ ਇਸ ਗੋਟ ਫਾਰਮਿੰਗ ਦੇ ਵਿੱਚ ਮੈਂ ਕਿਤੇ ਅੱਜ ਇਸ ਤੋਂ ਬਾਅਦ ਮੈਂ ਤੁਹਾਨੂੰ ਅਗਲੀ ਵੀ ਵਿਖਾਵਾਂਗਾ ਜਿਵੇਂ ਕਿ ਜਿਹਦੇ ਵਿੱਚ ਆਪਣੇ ਇਹਦੇ ਫਾਦਰ ਮਦਰ ਸਾਰਾ ਕੁਝ ਖਾਨਦਾਨ ਉਸ ਵੀਡੀਓ ਦੇ ਵਿੱਚ ਕਵਰ ਕਰਾਂਗੇ। ਤੇ ਪਹਿਲਾਂ ਮੈਂ ਇਹਦੇ ਬਾਰੇ ਦੱਸ ਦਿੰਦਾ ਜੋ ਇਹਦਾ ਖਾਨਦਾਨ ਆ ਇਹ ਬੱਕਰੇ ਦਾ ਤੇ ਉਮਰ ਕੀ ਆ। ਜੋ ਇਹਦਾ ਖਾਨਦਾਨ ਆ ਉਹ ਹੈਗਾ ਸੈਦੋਕੇ ਬਲੱਡ ਲਾਈਨ। ਤੇ ਸੈਦੋਕੇ ਬਲੱਡ ਲਾਈਨ ਤੋਂ ਬਾਅਦ ਇਹਦੇ ਵਿੱਚ ਸ਼ੇਰੇ ਵਾਲਾ ਜਿਹੜਾ ਬੱਕਰਾ ਵੱਡਾ, ਉਹਦਾ ਇਹ ਪੋਤਾ ਹੈ ਤੇ ਬਿੱਲੂ ਦਾ ਬੱਚਾ ਹੈ। ਤੇ ਉਹਦੀ ਆਪਾਂ ਵੀਡੀਓ ਬਿੱਲੂ ਦੀ ਆਪਾਂ ਤੁਹਾਨੂੰ ਬਾਅਦ ਚ ਵਿਖਾਵਾਂਗੇ ਜਿਵੇਂ। ਤੇ ਉਮਰ ਹੈਗੀ ਇਹਦੀ ਪੂਰੀ ਲਗਭਗ ਇੱਕ ਸਾਲ। ਤੇ ਇੱਕ ਸਾਲ ਦੇ ਵਿੱਚ ਹੁਣ ਇਸ ਟਾਈਮ ਇਹਦਾ ਕੱਦ ਹੈਗਾ ਘੱਟੋ ਘੱਟ ਬਿਆਲੀ ਤੋਂ ਤਰਤਾਲੀ ਇੰਚ ਦੇ ਵਿਚਾਲੇ, ਤੇ ਵਜਨ ਕਾਫੀ ਆ, ਤੁਹਾਡੇ ਸਾਹਮਣੇ ਆ, ਵੇਖ ਸਕਦੇ ਹੋ ਤੁਸੀਂ, ਕੰਨਾਂ ਦਾ ਖੁੱਲਾ ਪੂਰਾ। ਤੇ ਕੁਛ ਕੁ ਗੱਲਾਂ ਨੇ ਜਿਹੜੀਆਂ ਮੈਂ ਇਸ ਖਾਨਦਾਨ ਬਾਰੇ ਤੇ ਇਸ ਲਾਈਨ ਬਾਰੇ ਦੱਸਣੀਆਂ ਨੇ, ਜਿਵੇਂ ਕਿ ਇਹ ਖਾਨਦਾਨ ਆ ਜਿਹੜਾ, ਮਤਲਬ ਖਾਨਦਾਨ ਤੁਹਾਨੂੰ ਮੈਂ ਸਾਰਾ ਪਹਿਲਾਂ ਦੱਸਤਾ, ਪਰ ਇਹਦੇ ਵਿੱਚ ਇੱਕ ਮੇਨ ਗੱਲ ਕੀ ਹੈ, ਜਿਵੇਂ ਲੋਕੀ ਕਹਿ ਦਿੰਦੇ ਵੀ ਇਸ ਲਾਈਨ ਦੇ ਵਿੱਚ ਕੀ ਖਾਸੀਅਤ ਹੈ। ਇਹ ਲਾਈਨ ਦੀ ਇਹ ਖਾਸੀਅਤ ਹੈ ਵੀ ਇਹ ਹੱਡਾਂ ਦਾ, ਗਿੱਟੇ ਗੋਡਿਆਂ ਦੇ ਬਹੁਤ ਤਗੜੇ ਨੇ। ਹਰ ਇੱਕ ਬੱਕਰਾ ਇੰਨੇ ਵਜਨ ਦੇ ਵਿੱਚ ਇੰਨੀ ਭਾਰੀ ਲੱਤ ਨਾਲ ਨਹੀਂ ਹੁੰਦਾ ਗਾ। ਕਿ ਇਹਦਾ ਮਤਲਬ ਇਹ ਆ ਕਿ ਆਪਾਂ ਇਸ ਬੱਕਰੇ ਦੇ ਵਿੱਚ ਦੋ ਕੁਆਂਟਲ ਦੇ ਲਗਭਗ ਵਜਨ ਵੀ ਪਾ ਸਕਦੇ ਆ। ਤੇ ਜੋ ਇਸ ਲਾਈਨ ਦੀ ਮੇਨ ਖਾਸੀਅਤ ਆ। ਬਾਕੀ ਕੁਆਲਿਟੀ ਆ, ਕੁਆਲਿਟੀ ਤੁਹਾਡੇ ਸਾਹਮਣੇ ਆ। ਕੁਆਲਿਟੀ ਦੇ ਵਿੱਚ ਕੰਨਾਂ ਦੀ, ਸਿੰਗੀ ਦੀ, ਪੂਛ ਦੀ ਤੇ ਹੋਰ ਕਾਫੀ ਚੀਜ਼ਾਂ ਹੁੰਦੀਆਂ। ਕਈ ਲੋਕੀ ਕਹਿੰਦੇ ਵੀ ਇਹ ਇਹੋ ਜਿਹੇ ਨੇ, ਉਹੋ ਜਿਹੇ ਨੇ, ਵੀ ਕੋਈ ਚੱਕਰ ਨਹੀਂ, ਪਰ ਸ਼ੇਰਾ ਰੰਗ ਆ ਜਿਹੜਾ, ਸ਼ੇਰਾ ਰੰਗ ਇੱਕੋ ਗੱਲ ਕਰਕੇ ਫੇਮਸ ਆ ਕਿ ਆਪਦੇ ਗਿੱਟੇ ਗੋਡਿਆਂ ਕਰਕੇ ਤੇ ਲੱਤਾਂ ਕਰਕੇ, ਤਾਂ ਕਿ ਦੋ ਕੁਆਂਟਲ ਵਜਨ ਹੋਵੇ ਤੇ ਆਪਦਾ ਭਾਰ ਹੀ ਝੱਲ ਸਕੇ। ਤੇ ਬਾਕੀ ਮੈਂ ਆਪਣੇ ਫਾਰਮ 'ਚ ਹੋਰ ਵਿਖਾਉਣਾ ਤੁਹਾਨੂੰ।
ਹਜੇ ਸਟਾਰਟਿੰਗ ਹੀ ਆਪਣੀ। ਸਟਾਰਟਿੰਗ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਦੋਵਾਂ ਤੋਂ ਕੀਤੀ ਸੀ, ਤੇ ਉਸ ਤੋਂ ਬਾਅਦ ਮੈਂ ਦੋ ਬਰਬਰੇ ਲਿਆਂਦੇ ਆ, ਤੇ ਬਰਬਰਿਆਂ ਤੋਂ ਬਾਅਦ ਆ ਇੱਕ ਬਰਬਰੀ ਸੂ ਪਈ ਸੀ, ਇਹਦਾ ਬੱਚਾ ਮਰ ਗਿਆ ਸੀਗਾ, ਤੇ ਇੱਕ ਉਹ ਬੱਕਰੀ ਆਪਣੀ ਸੂਈ, ਉਹ ਉਹਦਾ ਆ ਬੱਚਾ। ਜਿਵੇਂ ਆ ਵੇਖ ਸਕਦੇ ਹੋ ਤੁਸੀਂ, ਇਹ ਜੰਮਿਆ ਇਹ ਕਾਲੇ ਰੰਗ 'ਚ ਆ, ਪਰ ਹੋਣਾ ਇਹਨੇ ਸ਼ੇਰ ਅਖੀਰ ਤੇ। ਜਿੱਦਣ ਜਨਮ ਹੋਇਆ ਸੀ ਉਸ ਦਿਨ ਜਮਾ ਕਾਲੇ ਰੰਗ 'ਚ ਸੀ। ਜਿਵੇਂ ਆ ਬਰਬਰੀਆਂ, ਬਰਬਰੀਆਂ ਦੇ ਵਿੱਚ ਕੁਝ ਖਾਸ ਨਹੀਂ ਹੁੰਦਾ, ਇਹਨਾਂ ਦੇ ਵਿੱਚ ਸਿਰਫ ਰੰਗ ਤੇ ਕੰਨ ਹੁੰਦਾ। ਉਹ ਬੱਕਰੀ ਆ ਗਈ, ਬੱਕਰੀ ਵੀ ਉਸੇ ਲਾਈਨ ਚੋਂ ਇੱਕੋ ਖਾਨਦਾਨ ਚੋਂ ਹੀ ਆ, ਤੇ ਇਹ ਸੂਈ ਆ ਹੁਣ, ਤੇ ਜਿਵੇਂ ਆਪਾਂ ਨੂੰ ਬਹੁਤ ਵਧੀਆ ਚੀਜ਼ ਆ। ਤੇ ਬਾਕੀ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਸਾਰਾ ਕੁਝ ਕਵਰ ਕਰਾਂਗੇ, ਜਿਵੇਂ ਉਹਦੇ ਵਿੱਚ ਤੁਹਾਨੂੰ ਵਿਖਾਵਾਂਗੇ ਕਿ ਇਸ ਲਾਈਨ ਦੇ ਸਾਰੇ ਬੱਕਰੇ ਤੇ ਉਹਨਾਂ ਬਾਰੇ ਦੱਸਾਂਗੇ, ਤੇ ਉਹਨਾਂ ਦੇ ਫਾਰਮ 'ਚ ਵਿਜ਼ਿਟ ਵੀ ਕਰਾਂਗੇ ਆਪਾਂ। ਤੇ ਇਹ ਮੈਂ ਤਾਂ ਹੀ ਬਣਾਈ ਸੀ ਕਿਉਂਕਿ ਉਸ ਬੱਕਰੇ ਦਾ ਰਿਜ਼ਲਟ ਤੇ ਉਸ ਲਾਈਨ ਬਾਰੇ ਤੁਹਾਨੂੰ ਪਤਾ ਲੱਗ ਸਕੇ ਕਿ ਉਹ ਕੀ ਚੀਜ਼ ਨੇ, ਕਿੱਥੋਂ ਸ਼ੁਰੂ ਹੋਇਆ ਸੀ, ਸ਼ੁਰੂਆਤ ਉਹਨਾਂ ਦੀ ਕਿੱਥੇ ਆ। ਤੇ ਬਾਕੀ ਸਾਰਾ ਕੁਝ ਤੁਸੀਂ ਆ ਵੇਖੋਗੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ। ਸਾਡੇ ਨਵੇਂ ਬਲੌਗ ਦੇ ਵਿੱਚ ਅਸੀਂ ਅੱਜ ਆਏ ਹਾਂ ਬੱਕਰੀਆਂ ਦੇ ਫਾਰਮ 'ਚ, ਤੁਹਾਨੂੰ ਵਿਖਾਉਣੇ ਆ ਬੱਕਰੀਆਂ ਤੇ ਕਰੋ ਦਰਸ਼ਨ।
ਠੀਕ ਹੈ ਜੀ,
ਚਾਹ ਜਿੰਨੇ
ਠੀਕ ਹੈ ਜੀ, ਠੀਕ ਹੈ,
ਥੋੜੀ ਥੋੜੀ ਗਈ ਯਾਰ।
ਠੀਕ ਹੈ ਵੀਰੇ, ਠੀਕ ਹੈ ਜੀ,
ਨਾ ਨਾ ਬਸ।
ਅੱਛਾ ਠੀਕ ਹੈ, ਠੀਕ ਹੈ ਜੀ, ਠੀਕ ਹੈ, ਚਲੋ ਠੀਕ ਹੈ ਵੀਰੇ। ਨਹੀਂ ਇਹ ਤਾਂ ਫਿਰ ਅੱਜ ਤਾਂ ਨਹੀਂ ਮੇਰੇ ਤੋਂ ਡਿਸੀਜਨ ਲਿਆ ਜਾਣਾ, ਅੱਜ ਤਾਂ ਆਪਾਂ ਕੱਲ੍ਹ ਨੂੰ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਚਲੋ ਠੀਕ ਹੈ ਜੀ, ਓਕੇ ਜੀ, ਓਕੇ। ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ ਸਾਰਿਆਂ ਦਾ?
ਨਹੀਂ ਵੇਚਾਂਗੇ।
ਮਾਰਦਾ ਤਾਂ ਨਹੀਂ ਇਹ?
ਨਹੀਂ ਮਾਰਦਾ, ਇਹ ਓਪਰੇ ਨੂੰ ਕਰਦਾ ਤਾਂ ਮਾੜਾ ਮੋਟਾ।
ਮਾਰ ਤਾਂ ਜਾਂਦਾ ਕਈ ਵਾਰੀ, ਮਾਰਦਾ ਬਹੁਤ ਗੰਦੀ ਹੈ।
ਨਾ ਮਿਲੋ, ਨਾ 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 ਨਾ।
ਭਰਾਵਾ ਨੂੰ ਬੰਦ ਮੈਨੂੰ ਅੰਦਰ ਪਾ ਦੇ ਯਾਰ, ਤੇਰੇ ਵਾਲਾ ਤਾਂ ਲੋਟ ਆਇਆ, ਸਾਡੇ ਲੋਟ ਹੀ ਨਹੀਂ ਆਉਂਦਾ ਯਾਰ।
ਨਹੀਂ ਇਹ
ਨਹੀਂ, ਇਹ ਫਿਰ ਮੈਂ ਰੱਖਦਾ ਉਸ ਹਿਸਾਬ ਨਾਲ ਨਾ, ਮੈਂ ਰੱਖਦਾ ਡੰ- ਡੰਡੇ ਨਾਲ ਰੱਖਦਾ ਇਹਨੂੰ ਮੈਂ।
ਡੰਡੇ ਨਾਲ ਸ਼ਾਮ ਕਿਸੇ ਕੋਲ ਹੀ ਪਈ ਹੋਏਗੀ ਇਹਨੂੰ।
ਅੰਦਰ ਵਾੜ ਦੇ ਯਾਰ,
ਹੁਣ ਨਹੀਂ ਆਉਂਦਾ। ਮੈਂ ਡੰਡੇ ਨਾਲ ਰੱਖਦਾ ਇਹਨੂੰ।
ਉਹ ਖੱਸੀ ਕਰਨ ਵਾਲੇ ਦੇ ਦੇ ਯਾਰ, ਵੱਡੇ ਕਰਕੇ ਵੇਚ ਲਾਂਗੇ।
ਹੂੰ ਖੱਸੀ ਨੂੰ ਐਡਿਆਂ ਦੀ ਕੀ ਖੱਸੀ ਕਰਾਂਗੇ ਯਾਰ, ਬੱਚੇ ਹੋਣ ਖੱਸੀ ਕਰ ਲੈਂਦਾ ਬੰਦੇ। ਹਾਂ, ਐਡੇ ਵੱਡੇ ਬੱਕਰੇ ਬੱਚੇ ਨੂੰ ਫਿਰ ਖੱਸੀ ਕਰਨ ਦਾ ਫਾਇਦਾ ਨਹੀਂ ਯਾਰ, ਛੋਟੇ ਬੱਚਿਆਂ ਨੂੰ ਕਰਦੇ।
ਇਹ ਖਾਨਦਾਨ ਆ ਸਾਰਾ ਪੰਮਾ ਸੈਦੋਕੇ ਤੇ ਸ਼ੇਰੇ ਵਾਲੇ ਦੇ ਬੱਚੇ ਚੱਲੀ ਜਾਂਦੇ ਹੈਗਾ। ਬੱਕਰੇ ਬਹੁਤ ਸੋਹਣੇ ਇਹਨਾਂ ਦੇ।
ਲਓ ਜੀ, ਅਸੀਂ ਆਏ ਆ ਬੱਕਰੀਆਂ ਦੇ ਫਾਰਮ 'ਚ। ਇਹ ਬੱਕਰੀਆਂ ਨੇ ਜੀ। ਲਓ ਜੀ, ਇਹ ਬੀਟਲ ਨੇ। ਫਾਰਮ ਦੇ ਵਿੱਚ ਆਏ ਸਾਂ ਅਸੀਂ ਅੱਜ ਵੇਖਣ ਵੀ ਕਿੱਦਾਂ ਬੀਟਲ ਬੱਕਰੀਆਂ ਦਾ ਵਿਖਾਉਣ ਆਇਆ ਤੁਹਾਨੂੰ ਵੀ, ਸੱਜਣ ਸਾਡੇ ਵੇਖ ਲੈਣ। ਇਹ ਨਿੱਕਾ ਜਿਹਾ ਫਾਰਮ ਬਣਾਇਆ ਜੀ। ਹੂੰ ਬਹੁਤ ਵਧੀਆ ਬੱਕਰੇ ਵੀ ਨੇ ਤੇ ਬੱਕਰੀਆਂ ਵੀ ਨੇ। ਇਹ ਨੀਰਾ ਖਾਂਦੀਆਂ ਪਈਆਂ ਨੇ ਆਪਣੇ ਗਵਾਰੇ ਦਾ। ਤੇ ਅਸੀਂ ਦੋ ਬੱਚੇ ਲਗਾਏ ਸਾਂ ਇਸ ਬੱਕਰੀ ਦੇ। ਆਹ ਜਿਹੜੀ ਬੱਕਰੀ ਹੈ ਜੀ, ਇਹਦੇ ਦੋ ਬੱਚੇ ਲਗਾਏ ਸਾਂ।
ਇਹ ਬੱਕਰੀ ਇਹਦੇ ਖਾਨਦਾਨ ਹੈਗਾ ਇਹ ਪੰਮਾ ਸੈਦੋਕੇ ਬਲੱਡ ਲਾਈਨ।
ਅੱਛਾ ਜੀ।
ਤੇ ਅਗਾ ਪੰਮਾ ਸੈਦੋਕੇ ਵਾਲੇ ਦੇ ਬੱਚੇ ਹੈਗੇ ਨੇ ਹੁੰਦੇ ਹੈਗਾ ਸ਼ੇਰੇ ਵਾਲੇ ਦੇ।
ਠੀਕ ਹੈ।
ਸ਼ੇਰਾ ਹੈਗਾ ਇੱਥੇ ਬਾਰਡਰ ਤੇ ਫਾਜ਼ਿਲਕਾ ਦੇ, ਉਹਦੀ ਲਾਈਨ ਚੱਲਦੀ ਪੂਰੀ ਇਹਨਾਂ ਦੇ ਵਿੱਚ।
ਠੀਕ ਹੈ ਜੀ।
ਸ਼ੇਰੇ ਦਾ ਮਤਲਬ ਆ ਇਹ ਬੰਦੇ ਦਾ ਨਾਮ ਹੀ ਸ਼ੇਰਾ ਹੈ।
ਅੱਛਾ ਜੀ।
ਉਹਦੇ ਕੋਲ ਬੱਕਰਾ ਜਿਹੜਾ ਉਹ ਵੀ ਸ਼ੇਰੇ ਰੰਗ ਦਾ। ਸ਼ੇਰਾ ਰੰਗ ਹੁੰਦਾ, ਇੱਧਰ ਕਰੋ ਕੈਮਰਾ, ਆਹ ਰੰਗ ਸ਼ੇਰਾ ਹੈ।
ਠੀਕ ਹੈ।
ਜਿਵੇਂ ਉਹ ਆ ਗਏ ਲਾਲ ਚ ਆ ਗਏ, ਉਹ ਕਾਲੇ ਨੇ ਤੇ ਲੋਹਾ ਆ ਜਾਂਦਾ ਲਾਲ ਨੂੰ ਜਿਵੇਂ ਕਹਿ ਦਿੰਦੇ ਨੇ।
ਅੱਛਾ ਅੱਛਾ। ਹੂੰ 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 ਹੂੰ।
ਕਾਫੀ ਇਹਨਾਂ ਦੇ ਵਿੱਚ ਚੀਜ਼ਾਂ। ਜੋ ਸ਼ੇਰਾ ਹੈ, ਸ਼ੇਰੇ ਦੇ ਵਿੱਚ ਆ ਜਿਵੇਂ ਡੱਬ ਖਟੱਬੇ, ਇਹ ਸ਼ੇਰਾ ਰੰਗ ਕਹਿੰਦੇ ਨੇ।
ਠੀਕ, ਸ਼ੇਰਾ ਆ ਜਿਹੜਾ ਹੈ। ਠੀਕ ਹੈ ਜੀ।
ਤੇ ਇਹਨਾਂ ਦੇ ਇੱਕ ਹੋਰ ਖਾਸੀਅਤ, ਇਹਨਾਂ ਦੇ ਬੱਚੇ ਵੀ ਸ਼ੇਰੇ ਆਉਂਦੇ ਹੈਗਾ।
ਹੂੰ, ਠੀਕ ਹੈ।
ਜੋ ਬੱਚੇ ਨੇ ਉਹ ਵੀ ਸ਼ੇਰੇ ਆਉਣਗੇ, ਇਹ ਨਹੀਂਗਾ ਕਿ।
ਠੀਕ।
ਤੇ ਬਾਕੀ ਕੰਨ ਕੁੰਨ ਨੇ ਤੇ ਸ਼ੇਰੇ ਰੰਗ ਦਾ ਇੱਕ ਹੋਰ ਹੁੰਦਾ ਕਿ ਜਿਹੜੇ ਵਿੱਚ ਬੱਚੇ ਆਉਂਦੇ ਹੱਡਾਂ ਪੈਰਾਂ ਦੇ ਖੁੱਲੇ, ਜਿਵੇਂ ਕਾਲਾ ਰੰਗ ਆ ਥੋੜਾ ਘੱਟ ਰਹਿ ਜਾਂਦਾ, ਪਰ ਸ਼ੇਰੇ ਦੇ ਬੱਚੇ ਜਿਹੜੇ ਚੰਗੇ ਆਉਣਗੇ, ਛਿਆਲੀ ਛਿਆਲੀ ਇੰਚ, ਚੁਤਾਲੀ ਚੁਤਾਲੀ ਇੰਚ ਦੇ ਸਹਿ ਸੁਭਾਏ ਆ ਜਾਂਦੇ ਆ।
ਹੂੰ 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 ਹੂੰ
ਮਾੜਾ ਬੱਚਾ ਵੀ ਚੰਗਾ ਬਣਦਾ ਇਹਨਾਂ ਦਾ।
ਹੂੰ ਹੂੰ ਹੂੰ।
ਤੇ ਬੱਕਰੀਆਂ ਦੁੱਧ ਵੀ ਜ਼ਿਆਦਾ ਦਿੰਦੀਆਂ।
ਠੀਕ ਹੈ।
ਇਸ ਖਾਨਦਾਨ ਦੇ ਨੇ ਸਾਰੇ। ਤੇ ਉਹ ਪਰਾਂ ਜਿਹੜਾ ਬੱਕਰਾ ਉਹ ਵੀ ਉਸੇ ਖਾਨਦਾਨ ਦਾ ਹੀ ਆ।
ਠੀਕ ਠੀਕ ਹੈ ਜੀ।
ਤੇ ਇੱਕ ਇਹਨੇ ਨਵਾਂ ਲਿਆਂਦਾ ਹੁਣ। ਤੇ ਇਹ ਸਾਰੇ ਹੈਗਾ ਚੱਲੀ ਜਾਂਦੇ। ਖਾਨਦਾਨ ਬਹੁਤ ਵਧੀਆ ਇਹਨਾਂ ਦਾ। ਤੇ ਪੂਰੇ ਪੰਜਾਬ ਦੇ ਵਿੱਚ ਟੌਪ ਦੇ, ਜਿਵੇਂ ਘੋੜਿਆਂ 'ਚ ਮੱਝੂ ਕੇ ਲਾਈਨ ਚੱਲਦੀ ਹੈ, ਉਵੇਂ ਸ਼ੇਰੇ ਵਾਲਾ ਇਹ ਚੱਲਦਾ ਲਾਈਨ ਦੇ ਵਿੱਚ।
ਹੂੰ ਹੂੰ ਹੂੰ।
ਇਹ ਸਾਰੀਆਂ ਬੀਟਲ ਫਿਰ?
ਬੀਟਲ ਸਾਰੀਆਂ। ਬੀਟਲ ਦੇ ਵਿੱਚ ਵੀ ਆਹ ਹੁੰਦਾ ਸਿਸਟਮ ਇਹਨਾਂ ਦੇ ਵਿੱਚ ਵੀ, ਜਿਵੇਂ ਹੁਣ ਲੋਕੀ ਕਹਿ ਦਿੰਦੇ ਵੀ ਲੰਮਾ ਕੰਨ ਵੀ ਕੰਨ ਬੀਟਲ ਹੁੰਦਾ, ਲੰਮਾ ਕੰਨ ਨਹੀਂ ਹੁੰਦਾ ਗਾ।
ਹੂੰ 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 ਹੂੰ। ਹੂੰ।
ਇਹਨਾਂ ਦੀ ਵੇਖੋ ਆਹ ਸਿੰਗੀ ਆ ਨਾ ਜਿਹੜੀ, ਇੱਥੇ ਵਿਖਾ ਦਿੰਦਾ।
ਹੂੰ।
ਆਹ ਬੱਕਰੀ ਦੀ ਸਿੰਗੀ ਨਾ, ਕੋਈ ਮਰਜ਼ੀ ਚੱਕ ਲਓ ਇਹਦੀ।
ਹੂੰ ਹੂੰ ਹੂੰ।
ਆਹ ਬੱਕਰੀ ਦੀ ਸਿੰਗੀ ਆ ਜਿਹੜੀ, ਆਹ ਵੇਖੋ ਕਿੱਡੀ ਵਧੀਆ ਮੁੜੀ ਵੀ ਆ।
ਹੂੰ। ਹੂੰ ਹੂੰ।
ਇੱਕ ਆਹ ਬੱਕਰੀ ਸਿੰਗੀ ਆ ਵੇਖੋ।
ਹੂੰ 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 ਹੂੰ।
ਕੰਨ ਨੇ, ਕੰਨ ਵੇਖੋ, ਕੰਨ ਬਾਰਾਂ ਇੰਚ ਤੋਂ ਵੱਡੇ ਹੋਣੇ ਚਾਹੀਦੇ ਆ।
ਠੀਕ ਹੈ।
ਤੇ ਬਾਰਾਂ ਇੰਚ ਤੋਂ ਵੱਡੇ ਹੋਣੇ ਚਾਹੀਦੇ ਆ ਤੇ ਵੀਹ ਤੋਂ ਘੱਟ ਹੋਣੇ ਚਾਹੀਦੇ ਆ।
ਇਹਦੇ ਕੰਨ ਸਗੋਂ ਜ਼ਿਆਦਾ ਵੱਡੇ ਆ ਨਾ।
ਵੀਹ ਤੋਂ ਫਿਰ ਇਹਦੇ ਵਿੱਚ ਹੋਰ ਰੌਲਾ ਇੱਕ, ਕਈ ਲੋਕੀ ਕਹਿ ਦਿੰਦੇ ਜਿਵੇਂ ਕਿ ਕੰਨ ਤਾਂ ਹੈਗੇ ਨੇ, ਕਈਆਂ ਦੇ ਕਹਿ ਦਿੰਦੇ ਗੁਲਾਬੀ ਪਿੰਡਾ।
ਹੂੰ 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 ਹੂੰ।
ਗੁਲਾਬੀ ਪਿੰਡਾ ਵੀ ਸਹੀ ਨਹੀਂ ਹੁੰਦਾ। ਗੁਲਾਬੀ ਪਿੰਡਾ ਜਿਹੜਾ ਹੁੰਦਾ ਉਹ ਹੁੰਦਾ ਹੈਦਰਾਬਾਦੀ, ਬੀਟਲ 'ਚ ਨਹੀਂ ਆਉਂਦਾ।
ਹੂੰ। ਠੀਕ।
ਇਕੱਲੇ ਕਈ ਕਈਆਂ ਦੇ ਕੰਨ ਲੰਮੇ ਹੁੰਦੇ ਆ, ਗੁਲਾਬੀ ਚਮੜੀ, ਉਹਨੂੰ ਕਹਿ ਦਿੰਦੇ ਬੀਟਲ।
ਹੂੰ।
ਬੀਟਲ ਉਹ ਨਹੀਂ ਹੁੰਦੀ ਅਸਲ, ਪੂਛ ਉਹਨਾਂ ਦੀ ਨਿੱਕੀ ਜਿਹੀ ਹੁੰਦੀ ਹੈ।
ਠੀਕ। ਹੂੰ।
ਠੀਕ ਆ। ਆਹ ਦੇਖੋ ਜਿਵੇਂ ਕਈ ਮੁੰਨ ਕੇ ਰੱਖਦੇ ਨੇ ਪੂਛ ਨੂੰ।
ਹੂੰ। ਬੱਕਰਾ ਵਿਖਾਈਏ ਹੁਣ ਆਪਾਂ।
ਬੱਕਰਾ ਵਿਖਾਓ ਚਲੋ।
ਚਲੋ ਆਓ ਜੀ, ਤੁਹਾਨੂੰ ਬੱਕਰੇ ਦੇ ਦਰਸ਼ਨ। ਇੰਨੀ ਕੁ ਵਲੀ ਥਾਂ ਤੇ ਇੰਨੀ ਕੁ ਥਾਂ ਦੇ ਵਿੱਚ ਵਧੀਆ ਕੰਮ ਚੱਲੀ ਜਾਂਦਾ ਨਾ।
ਪਹਿਲਾਂ ਇਹਦੇ ਕੋਲ ਇਹ 'ਚ ਕੋਈ ਚੱਕਰ ਨਹੀਂ ਵੀ ਪੂਰੀ ਵੱਡੀ ਹੋਣੀ ਚਾਹੀਦੀ ਆ।
ਹਾਂ, ਛੋਟੀ ਜਾਂ ਕੰਮ ਚਲਾ ਸਕਦੇ।
ਕਰੀਏ ਇੱਧਰ। ਇਹਦਾ ਕੀ ਸਿਸਟਮ ਹੈ, ਜਿਵੇਂ ਮੰਨ ਲਾ ਇੱਕ ਬੰਦੇ ਕੋਲੇ ਪੈਸਾ ਨਹੀਂ ਆ, ਚਾਰ ਹਜ਼ਾਰ ਤੋਂ ਵੀ ਕੰਮ ਸ਼ੁਰੂ ਕਰ ਲੇ।
ਹੂੰ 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 ਹੂੰ।
ਜੇ ਪੈਸਾ ਹੈਗਾ ਚੰਗਾ ਕਰ ਲੇ, ਪਰ ਚੰਗਾ ਪੈਸਾ ਲਾ ਕੇ ਕਦੇ ਵੀ ਆਪਾਂ ਨੂੰ ਬੈਨੀਫਿਟ ਨਹੀਂ ਮਿਲਦਾ।
ਹੂੰ। ਹੂੰ।
ਬੈਨੀਫਿਟ ਮਿਲਦਾ ਜਦੋਂ ਆਪਾਂ ਉਹਦੀ ਕਮਾਈ ਉਹਦੇ ਤੇ ਲਾਵਾਂਗੇ।
ਹੂੰ।
ਇਹਨੇ ਕੀ ਕੀਤਾ ਸੀ, ਪਹਿਲਾਂ ਚਾਰ ਕੁ ਲਿਆਂਦੇ ਸੀ, ਉਹ ਬਣਾਇਆ ਸੀ ਜਿਹੜਾ ਵਾੜਾ ਵਾ ਨਾ, ਉੱਥੇ ਸਾਰੇ ਰੱਖੇ ਸੀ।
ਹੂੰ। ਹੂੰ ਹੂੰ ਹੂੰ। ਠੀਕ ਹੈ।
ਚਾਰਾਂ ਤੋਂ ਵੀਹ ਕੀਤੇ, ਵੀਹਾਂ ਤੋਂ ਬਾਅਦ ਹੁਣ ਇਹਦੇ ਕੋਲ ਜਦੋਂ ਚਾਲੀ ਪੰਜਾਹ ਆ ਗਿਆ, ਹੁਣ ਇਹਨੇ ਵੱਡਾ ਕੀਤਾ, ਇਹਦੇ ਵਿੱਚ ਸੌ ਨਗ ਵੀ ਰੱਖ ਸਕਦਾ।
ਹੂੰ। ਠੀਕ।
ਤਾਂ ਇਹ ਕੀ ਹੈ ਕਿ ਜੇ ਪਹਿਲੇ ਦਿਨ ਹੀ ਇਹ ਸੌ ਨਗ ਦੀ ਕਪੈਸਿਟੀ ਕਰਦਾ, ਜੇ ਮੰਨ ਲਓ ਪੰਜ ਲੱਖ ਸੱਤ ਲੱਖ ਰੁਪਈਆ ਲਾਉਂਦਾ ਪਹਿਲਾਂ ਥਾਂ ਤੇ, ਉਸ ਤੋਂ ਬਾਅਦ ਬੱਕਰੀਆਂ ਤੇ ਲਾਉਂਦਾ, ਸੱਠ ਹਜ਼ਾਰ ਦੀ ਸੱਤਰ ਹਜ਼ਾਰ ਦੀ ਬੱਕਰੀ ਚੰਗੀ ਆਉਂਦੀ ਹੈ, ਤਾਂ ਇਹਨੂੰ ਘੱਟੋ ਘੱਟ ਪੰਦਰਾਂ ਲੱਖ ਦੀ ਇਨਵੈਸਟ ਸੀ।
ਠੀਕ ਹੈ। ਹੂੰ। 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 ਹੂੰ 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 ਹੂੰ।
ਹੁਣ ਪੰਦਰਾਂ ਲੱਖ ਦੀ ਵਿਆਜ ਕਿੰਨੀ ਬਣ ਜਾਂਦੀ?
ਸਹੀ ਗੱਲ।
ਇਹਨੇ ਪਹਿਲਾਂ ਪੈਸਾ ਉਹਦੇ ਵਿੱਚੋਂ ਕੱਢਿਆ, ਉਸ ਪੈਸੇ ਨੂੰ ਕੱਢ ਕੇ ਫਿਰ ਉਸ ਤੋਂ ਬਾਅਦ ਇਸ ਬਿਜ਼ਨਸ ਤੇ ਲਾਇਆ।
ਹੂੰ। ਹੂੰ।
ਹੁਣ ਇਸ ਟਾਈਮ ਇਹਦੇ ਕੋਲੇ ਘੱਟ ਤੋਂ ਘੱਟ ਵੀ ਵੀਹ ਲੱਖ ਦਾ ਪਿਆ ਹੋਇਆ ਸਿਸਟਮ, ਤੇ ਅਗਾਂਹ ਬੱਚੇ ਆਈ ਜਾਂਦੇ ਨੇ, ਉਹ ਕੱਢੀ ਜਾਂਦੇ ਨੇ।
ਲਾਇਆ। ਆਰਾਮ ਨਾਲ।
ਹੁਣ ਕੀ ਹੈ ਇਹਦੇ ਵਿੱਚ ਕਿ ਇਹਨੂੰ ਪਹਿਲਾਂ ਪੈਸੇ ਲਾਉਣ ਦੀ ਲੋੜ ਨਹੀਂ ਪਈ, ਆਪਦੀ ਥਾਂ 'ਚ ਥੋੜ੍ਹੀ ਕਵਰ ਕਰ ਲਈ।
ਹੁਣ।
ਤੇ ਜੇ ਪਹਿਲਾਂ ਕਰਦੇ ਤਾਂ ਉਹ ਸਿਸਟਮ, ਹੁਣ ਜਿਵੇਂ ਇਹਨੇ ਆ ਜਗ੍ਹਾ ਦਿੱਤੀ, ਉਹ ਵੇਖੋ ਜਿਵੇਂ ਨੁੱਕਰ ਦੇ ਵਿੱਚ ਹੁਣ ਆਟੋਮੈਟਿਕ ਹੋਏਗਾ, ਇੱਥੇ ਖਾਣ ਪੀਣਗੀਆਂ, ਫਿਰ ਉੱਥੇ ਜਾ ਕੇ ਨੁੱਕਰ ਦੇ ਵਿੱਚ ਸ਼ੈੱਡ ਪਾ ਦੂਗਾ, ਸ਼ੈੱਡ ਦੇ ਵਿੱਚ ਆਪੇ ਰੈਸਟ ਕਰਨਗੀਆਂ।
ਹੂੰ। ਹੂੰ।
ਕਿ ਇੱਕ ਟਾਈਮ ਬੰਦਾ ਨਹੀਂ ਵੀ ਹੈਗਾ ਤਾਂ ਆ ਜਾ ਕੇ ਆਪਦਾ ਮਤਲਬ ਰਹਿ ਸਕਦੀਆਂ, ਕੋਈ ਚੱਕਰ ਨਹੀਂ ਗਾ ਵੀ।
ਹੂੰ। ਹੂੰ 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 ਹੂੰ।
ਵੈਸੇ ਤਾਂ ਬੰਦੇ ਦੀ ਲੋੜ ਰਹਿੰਦੀ ਰਹਿੰਦੀ ਹੈ। ਇੱਥੇ ਹੁਣ ਸ਼ੈੱਡ ਪਾ ਦੂਗਾ ਸਾਰੇ ਪਾਸੇ, ਤੇ ਆਪਣੇ ਆਪ ਜੇ ਮੀਂਹ ਆ ਗਿਆ ਤਾਂ ਅੰਦਰ, ਤੇ ਧੁੱਪ ਨਿਕਲੀ ਬਾਹਰ, ਆਪਦੀ ਮਰਜ਼ੀ ਦੇ ਮਾਲਕ ਨੇ।
ਹੂੰ ਹੂੰ ਹੂੰ। ਹੂੰ।
ਤੇ ਬ- ਬੱਕਰੀ ਉਹਦੇ ਨਾਲ ਖੁਸ਼ ਵੀ ਰਹਿੰਦੀ ਹੈ।
ਠੀਕ।
ਵੈਸੇ ਤਾਂ ਇਹਨੇ ਬੰਦਾ ਚਰਾਈ ਵਾਲਾ ਵੀ ਰੱਖਿਆ ਹੋਇਆ, ਇੱਕ ਦੋ ਟਾਈਮ ਲੈ ਕੇ ਜਾਂਦਾ ਇਹਨੂੰ।
ਠੀਕ ਹੈ।
ਜਿਵੇਂ
ਵੈਸੇ ਇਹ ਖਾ ਲੈਂਦੀਆਂ ਨੇ, ਵੈਸੇ ਏਡੀ ਕੋਈ ਜ਼ਰੂਰਤ ਤਾਂ ਨਹੀਂ ਚਰਾਉਣ ਦੀ ਵੀ, ਸਿਆਲ 'ਚ ਨੀਰਾ ਹੀ ਚੱਲਦਾ ਆਮ ਤਾਂ।
ਬੱਕਰੇ ਬਹੁਤ ਚੰਗੇ ਆ। ਨੀਰਾ ਚੱਲਦਾ ਏ, ਸਹੀ ਏ, ਪਰ ਜੋ ਬਾਹਰ ਜਾ ਕੇ ਬੱਕਰੀ ਜਾਨਵਰ ਹੈ ਨਾ, ਬਾਹਰ ਜਾ ਕੇ ਜੜ੍ਹਾਂ ਬੂਟੀਆਂ ਦੇ ਵਿੱਚ ਮੂੰਹ ਮਾਰੂਗੀ ਜਾ ਕੇ, ਤਾਂ ਉਹ ਚੀਜ਼ਾਂ ਅੰਦਰ ਵੀ ਮਿਹਦੇ ਲਈ ਵੀ ਚੰਗੀਆਂ ਨੇ, ਸਾਰੀ ਚੀਜ਼ ਲਈ, ਸਰੀਰ ਦੀ ਸਿਹਤ ਲਈ ਵੀ ਚੰਗੀਆਂ, ਪਲੱਸ ਦੁੱਧ ਜ਼ਿਆਦਾ ਦਿੰਦੀਆਂ, ਗਰੋਥ ਕਰਨਗੀਆਂ, ਬਿਮਾਰੀਆਂ ਤੋਂ ਬਚਣ ਲਈ।
ਹੂੰ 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 ਚੰਗੀਆਂ ਨੇ, ਸਹੀ। ਹੂੰ ਹੂੰ
ਜਿਵੇਂ ਆਪਣੇ ਨਹੀਂ ਪੰਜਾਬੀ ਕਹਿੰਦੇ ਜੜੀਆਂ ਬੂਟੀਆਂ, ਜਿੰਨੀਆਂ ਜੜੀਆਂ ਬੂਟੀਆਂ ਖਾਣਗੀਆਂ ਜਾ ਕੇ ਤੇ ਉਨਾ ਹੀ ਜ਼ਿਆਦਾ ਤੰਦਰੁਸਤ ਰਹਿਣਗੀਆਂ, ਉਨਾ ਜ਼ਿਆਦਾ ਚੰਗਾ ਫੀਲ ਕਰਨਗੀਆਂ।
ਹੂੰ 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 ਹੂੰ
ਜੇ ਘਰੇ ਰਹਿ ਕੇ ਤਾਂ ਉਹ ਗੱਲ ਹੋਊਗੀ ਵੀ ਘਰ ਦੀ ਮੁਰਗੀ ਦਾਲ ਬਰਾਬਰ ਵਾਲੀ ਗੱਲ ਨਹੀਂ, ਰੋਜ਼ ਖਾ ਖਾ ਕੇ ਵੀ ਅੱਕ ਜਾਣਗੀਆਂ ਨਾ।
ਹੂੰ ਹੂੰ
ਆਪਾਂ ਨੂੰ ਰੋਜ਼ ਇੱਕ ਚੀਜ਼ ਮਿਲਣੀ।
ਵੀ ਆਹ ਦੋ ਕੁ ਮਹੀਨੇ ਮੰਨ ਕੇ ਚੱਲੋ ਮਾੜੀ ਤੰਗੀ ਹੁੰਦੀ ਏ, ਨੀਰਾ ਨੂਰਾ ਚੱਲ ਜਾਂਦਾ ਕੰਮ।
ਫਿਰ ਪਲੱਸ ਕੀ ਆ ਉਹਦੇ ਨਾਲ? ਹਾਂ, ਫਿਰ ਪਲੱਸ ਕੀ ਹੈ, ਜੇ ਤੁਰਨਗੀਆਂ ਬਾਹਰ ਦੀ ਚਰਾਈ ਤੇ, ਬਾਹਰ ਦੀ ਆ ਨਾ ਵੀ ਬਾਹਰ ਜਾ ਕੇ ਫਿਰ ਹੱਡ ਪੈਰ ਖੁੱਲ੍ਹਦੇ ਆ, ਪੈਰ ਪੂਰ ਨਹੀਂ ਖਰਾਬ ਹੁੰਦੇ, ਸਰੀਰ ਵਧੀਆ ਰਹਿੰਦਾ, ਫਿੱਟ ਰਹਿੰਦਾ।
ਹਾਂ ਹੂੰ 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 ਵਧੀਆ। ਹੂੰ ਸਹੀ ਗੱਲ।
ਘਰੇ ਆ ਕੇ ਤਾਂ ਢਿੱਡ ਕੱਢਣਾ, ਬੱਕਰੀ ਢਿੱਡ ਵੀ ਕੱਢੀ ਨਹੀਂ ਸੋਹਣੀ ਲੱਗਦੀ ਨਾ।
ਹੂੰ
ਤੇ ਆ ਬੱਚੇ ਬੁੱਚੇ ਨੇ ਜਿਵੇਂ ਵਧੀਆ ਹੋਣਾ ਜਿਵੇਂ, ਤੇ ਆ ਵੀ ਸ਼ੀਰੇ 'ਚ ਆ ਗਿਆ, ਉਹ ਲਾਲ 'ਚ ਆ, ਉਹ ਕੰਨਾਂ ਤੋਂ ਉਹ ਰੰਗ ਦਾ ਇੱਕ ਹੈਗਾ ਸੀ ਤੁਲਸੀ ਵਾਲਾ ਬੱਕਰਾ ਸੀ, ਉਸ ਰੰਗ ਅੱਠ ਲੱਖ ਦਾ ਵੇ- ਮਤਲਬ ਵਿਕ ਰਿਹਾ ਸੀ ਉਹ ਬੱ- ਬੱਕਰਾ ਮਰ ਗਿਆ ਸੀ ਬਾਅਦ 'ਚ, ਅੱਠ ਲੱਖ ਲੱਗ ਗਿਆ ਸੀ ਉਸ ਰੰਗ ਦੇ ਕੰਨ ਸੀ ਉਸ ਤਰ੍ਹਾਂ ਦੇ।
ਹੂੰ ਹੂੰ ਠੀਕ ਠੀਕ ਹੈ।
ਮਤਲਬ ਉਹ ਗੱਲ ਕੀਤੀ ਵੀ ਇਹ ਸ਼ਾਇਦ ਉਹਦਾ ਬੱਚਾ।
ਜਿਵੇਂ ਆਹ ਬੱਕਰੀ ਆ ਰਹੀ ਹੈ ਇਸ ਤਰ੍ਹਾਂ ਕਰਨਾ।
ਹਾਂ ਹਾਂ, ਉਹ ਬੱਕਰਾ ਬਹੁਤ ਵੱਡਾ ਸੀਗਾ, ਅਠਤਾਲੀ ਇੰਚ ਸ਼ਾਇਦ ਕੱਦ ਸੀ ਉਹਦਾ।
ਹੂੰ ਚਲੋ
ਤੇ ਚਲੋ ਆ ਜਾਓ।
ਆ ਜਾਓ, ਬੂਹਾ ਮਾਰ ਦਿਆ ਜੀ।
ਇਹ ਮਰੀ ਚ ਮਰੀ ਚ ਦੇਤਾ ਇਹਨੇ ਮੈਨੂੰ। ਜੇ ਇਹ ਜੇ ਵੇਟ ਕਰਕੇ ਵੇਟ ਕਰਕੇ ਵੇਚਦਾ ਨਾ ਤਾਂ ਹੋਰ ਵੀ ਮਹਿੰਗਾ ਵੇਚ ਦੇਣਾ ਸੀ ਇਹਨੇ।
ਬਾਹਰ ਆ ਗਈਆਂ, ਚਲਾ ਜਾ ਗਿਆ ਅਗਲੇ ਦੀ ਬਣਾਉਣੇ ਆ।
ਲਓ ਜੀ, ਆ ਬੱਕਰੇ ਦੇ ਕਰੋ ਦਰਸ਼ਨ।
ਹੋਰ ਆਈ ਤਾਂ ਵੀਰ ਹੱਥ ਲੱਤਾਂ ਦੋਵੇਂ।
ਇਹਦੇ ਨਾਲੋਂ ਇੱਕ ਹੋਰ ਵੱਡਾ ਬੱਕਰਾ ਉਹ ਤੁਹਾਨੂੰ ਵਿਖਾਉਂਦੇ।
ਹੋਰ ਹੈ ਬੱਕਰਾ ਆਪਣੇ ਵਾਲੇ ਬੱਚਿਆਂ ਦਾ ਉਹ ਪਿਓ ਆ।
ਠੀਕ ਹੈ, ਉਹ ਹੈ।
ਹਾਂ, ਚੰਗਾ ਬੱਕਰਾ ਏ ਤੇ ਕੱਦ ਕਾਠ ਸਾਰਾ ਕੁਝ ਵਧੀਆ, ਤੇ ਵਜਨ ਹੈਗਾ ਸੀ ਜਦੋਂ, ਹੁਣ ਫਿਰ ਵੀ ਘਟਾਇਆ ਨੇ, ਜਦੋਂ ਆਪਾਂ ਲੈ ਕੇ ਗਏ ਉਦੋਂ ਪੌਣੇ ਦੋ ਕੁਆਂਟਲ ਸੀ,
ਹੂੰ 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 ਹੂੰ
ਉਹਨੇ ਬਾਹਰ ਨਹੀਂ ਆਉਣ ਦੇਣਾ ਭੈਣ ਚੋਦ।
ਪੌਣੇ ਦੋ ਕੁਆਂਟਲ ਵਜਨ ਸੀ। ਬੱਕਰੇ ਬੱਕਰੇ ਸਾਰੇ ਇਹਦੇ ਬੱਚੇ ਆ ਹੁਣ ਇਹ।
ਹੂੰ
ਉਹਨੇ ਬਾਹਰ ਨਹੀਂ ਆਉਣ ਦੇਣਾ।
ਦੂਜਿਆਂ ਨੇ ਤਾਂ ਲਿਆਂਦਾ ਨਾ ਵੀ ਇਹ ਪੱਠਾਂ ਪੁੱਠਾਂ ਅਗਾਂਹ ਆ ਜਾਂਦੀਆਂ, ਉਹਦੇ ਅਗਾਂਹ ਬੱਚੇ ਲੈ ਕੇ ਫਿਰ ਅਗਾਂਹ ਇੱਧਰ ਉਹ ਖਾਨਦਾਨ ਨਹੀਂ ਚੱਲਦਾ ਰਹੇ, ਸਿਰਫ ਖਾਨਦਾਨ ਬਚ- ਬਚਾਉਣ
ਹੂੰ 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 ਹੂੰ
ਇਹਨੇ ਪਰਸੋਂ ਮਾਰਿਆ ਮੈਨੂੰ ਚੱਕ
ਪਿੱਛੇ।
ਹੂੰ
ਕੇ ਤੇ ਜਿਹੜਾ ਤਰਪਾਲ ਲਾਉਣਾ ਨਾ
ਸ਼ੌਕੀਨ ਬੱਕਰਾ ਪੂਰਾ ਹੈ।
ਠੀਕ ਹੈ।
ਜਿਵੇਂ ਉਹ ਖਾਨਦਾਨ ਦੇ ਜਦੋਂ ਇਹ ਕਾਫੀ ਰੇਟ ਦਾ ਲੈ ਕੇ ਆਇਆ ਸੀ,
ਲੈ ਗਿਆ।
ਹੂੰ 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 ਹੂੰ
ਜੇ ਛੋਟਾ ਸੀ ਬੱਕਰਾ ਬਹੁਤ ਮਹਿੰਗਾ ਲਿਆ ਸੀ।
ਹੂੰ
ਮੈਂ ਜਿਹੜੀ ਕੰਧ ਹੈ ਨਾ ਅੰਦਰਲੀ, ਮੈਂ ਐਂ ਕਰਕੇ ਟੰਗੀ ਜਾਂਦਾ ਸੀ
ਇਹ ਇੱਥੇ ਫਿਰ ਰਾਤ ਨੂੰ ਇੱਥੇ ਕਰ ਦਿੰਦੇ ਨੇ ਹਨਾ?
ਰਾਤ ਨੂੰ ਇੱਥੇ ਕਰਦੇ, ਪਹਿਲਾਂ ਇੱਥੇ ਹੀ ਕਰਦੇ ਸੀ, ਪਹਿਲਾਂ ਉਹ ਬੱਕਰੀਆਂ ਵੀ ਇੱਥੇ ਹੁੰਦੀਆਂ ਸੀ, ਹੁਣ ਉਹ ਵ- ਵੱਧ ਗਈਆਂ, ਇੱਥੇ ਪੂਰੀਆਂ ਨਹੀਂ ਆਉਂਦੀਆਂ, ਫਿਰ ਹੁਣ ਉੱਧਰ ਕਰਤੀਆਂ, ਤੇ ਰਾਤ ਨੂੰ ਸਾਰੀਆਂ ਇੱਥੇ ਆ ਜਾਂਦੀਆਂ ਅੰਦਰ।
ਹੂੰ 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 ਹੂੰ
ਬੱਚਿਆਂ ਦਾ ਪੋਰਸ਼ਨ ਅੱਡ ਇਹਨਾਂ ਦਾ ਤੇ ਵੱਡਿਆਂ ਦਾ ਅੱਡ ਆ, ਬੱਕਰੇ ਅੱਡ ਹੁੰਦੇ ਆ।
ਠੀਕ ਠੀਕ ਹੈ।
ਉਹ ਜਿਵੇਂ ਆ ਜਿਹੜੇ ਕੀ ਕਹਿੰਦੇ ਆ ਫੁੱਲੇ ਵਾਲੇ ਨਹੀਂ ਪਾਉਂਦੇ ਯਾਰ ਇਹ ਇਹਨੂੰ
ਹੂੰ।
ਆ ਇਹ ਡੇਢ ਦਾ ਲਿਆਂਦਾ, ਡੇਢ ਦਾ
ਇਹਨੂੰ ਤਾਂ ਪਾਉਣਗੇ।
ਹਾਂ।
ਪੂਰੇ ਦਾ।
ਇਹ ਇਕੱਲਾ ਸ਼ੋਅ 'ਚ ਪਾਉਣ ਲਈ ਲਿਆਂਦਾ।
ਹੂੰ।
ਇਹ ਕਿੰਨੇ ਚਿਰ ਦਾ ਬੱਚਾ, ਕਿੰਨੇ ਚਿਰ?
ਇਹ ਪੱਠਾਂ ਮੇ ਮੀਟ ਕਰਾਵਾਂਗੇ ਇਹਦੀਆਂ ਇਹਦੀਆਂ ਪੱਠਾਂ ਇਹ ਤੋਂ ਮੀਟ ਕਰਾਵਾਂਗੇ।
ਹਾਂ, ਉਹ ਤਾਂ ਹੀ ਮੈਂ ਉਹੀ ਸੋਚਿਆ ਕਿ
ਹੂੰ, ਇਹ ਕੀ ਸਾਰਾ ਸੂਆ ਇਹ ਤੋਂ ਲਵਾਂਗੇ ਹੁਣ।
ਇਹ ਕਿੰਨੇ, ਮਤਲਬ ਕਿੰਨੇ ਸਾ- ਸਾਲ ਦਾ ਹੈ, ਛੇ
ਠੀਕ ਹੈ।
ਇਹ ਹੋ ਗਿਆ ਜੀ ਢਾਈ ਪੌਣੇ ਤਿੰਨ ਸਾਲ ਦੇ ਵਿੱਚ ਹੈ ਦੋਨੋਂ।
ਮਹੀਨੇ? ਪੌਣੇ ਤਿੰਨ ਸਾਲ।
ਉਧਰੋਂ ਉਹ ਵੀ ਭੈਣ ਚੋਦ ਮੰਨਦਾ ਨਹੀਂਗਾ।
ਅੱਛਾ ਜੀ, ਅੱਛਾ ਜੀ।
ਦੋਵੇਂ ਬਣਾਈਆਂ ਨਾ।
ਠੀਕ ਹੈ ਜੀ।
ਚਾਹ ਦਿੰਨੇ।
ਠੀਕ ਹੈ ਜੀ, ਠੀਕ ਹੈ।
ਥੋੜੀ ਥੋੜੀ ਗਈ ਯਾਰ।
Okay sir.
ਠੀਕ ਹੈ ਵੀਰੇ, ਠੀਕ ਹੈ ਜੀ।
ਪਾਣੀ
ਨਾ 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 ਬਸ।
ਅੱਛਾ, ਦੱਸਣਾ ਅੱਜ ਪੈਣਾ ਹੈ।
ਆ ਨਹੀਂ ਬੱਕਰਾ ਚੰਗਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਨਹੀਂ, ਬੱਕਰਾ ਚੰਗਾ।
ਨਹੀਂ, ਇਹ ਤਾਂ ਫਿਰ ਅੱਜ ਤਾਂ ਨਹੀਂ ਮੇਰੇ ਤੋਂ ਯਕੀਨ ਹੋਣਾ।
ਪੱਚੀ ਸੌ ਤਿੰਨ ਹਜ਼ਾਰ ਵਾਲਾ, ਪੱਚੀ ਸੌ ਤਿੰਨ ਹਜ਼ਾਰ ਆ ਚੱਕ।
ਨਹੀਂ ਨਹੀਂ ਲੜਦੇ ਨਹੀਂ।
ਹੂੰ ਲੜਦੇ ਨਾ।
ਲੜਦੇ ਨਹੀਂ ਤੂੰ।
ਨਾ।
ਉਹਦਾ ਕਾਲਣਾ ਵੱਢ ਦੇ ਮੈਨੂੰ ਲੱਗਦਾ ਇਹ।
ਓਏ ਤਕਲੀਫ ਭੈਣ ਦੀ ਕੁੱਤੀ।
ਨਾ ਮਰਦ ਕਾਹਦਾ ਹੋਇਆ ਜੇ ਨਹੀਂ ਨਾ ਤਾਂ ਇਹਨਾਂ ਜਾਨਵਰਾਂ 'ਚ ਨਾ ਉਹ ਚੀਜ਼ ਹੁੰਦੀ। ਠੀਕ ਹੁੰਦੀ ਨਾ ਜਾਨਵਰ।
ਬਣਾਈ, ਲੰਮੀ ਬਣਾਈ ਆ।
ਤੁਹਾਡਾ ਕਿ ਭਾਈ ਇਹ?
ਨਾ ਇਹਨਾਂ ਦਾ।
ਤੂੰ ਯਾਰ ਕ੍ਰਿਕਟ ਵੀ ਨਹੀਂ ਖੇਡਦਾ ਹੁੰਦਾ ਸੀ ਬਈ?
ਹੂੰ, ਫਿਕਰ ਤਾਂ ਅਜੇ ਵੀ ਖੇਡਦਾ ਏ।
ਖੇਡਦੇ ਹੁੰਦੇ ਕਿ ਪਿੰਡ ਤੁਸੀਂ?
ਹੂੰ, ਆਹ ਕਦੇ ਮੈਚ ਮੂਚ ਖੇਲਣ ਚੱਲ ਜਾਂਦੇ ਆ।
ਅੱਛਾ, ਇਹ ਮੈਨੂੰ ਲੱਗਦਾ ਯਾਰ ਸਲਾਮੇ ਵਾਲੇ ਨੇ ਆਪਣਾ ਆਇਆ ਸੀ ਮੈਚ, ਸਲਾਮੇ ਵਾਲੇ ਕਮਾਲ ਵਾਲਾ ਪਿੰਡ ਆਪਣਾ।